ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ ਵੀ ਆਪਾਂ ਕਮੀਜ਼ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਆ। ਆਪਣੇ ਕਸਟਮਰ ਦੀ ਤੇਈ ਇੰਚ ਛਾਤੀ ਹੈਗੀ ਤੇ ਆਪਾਂ ਕਿਸ ਤਰ੍ਹਾਂ ਇਹਦੀ ਕਾਟ ਪਾਉਣੀ ਹੈਗੀ ਕਮੀਜ਼ ਦੀ, ਉਹ ਆਪਾਂ ਦੱਸਦੇ ਹਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੀਰਾ ਦੇਖਣਾ ਹੈਗਾ ਆਪਣੇ ਕਸਟਮਰ ਦਾ ਕਿੰਨਾ ਆਏਗਾ। ਤੇਰਾਂ ਇੰਚ ਆਪਣੇ ਕਸਟਮਰ ਦਾ ਤੀਰਾ ਤਿਆਰ ਹੈਗਾ ਤੇ ਆਪਾਂ ਚੌਦਾਂ ਇੰਚ ਰੱਖਣਾ ਹੈਗਾ। ਸੱਤ ਇੰਚ ਤੇ ਨਿਸ਼ਾਨ ਲਾਵਾਂਗੇ। ਹਾਂਜੀ, ਸੱਤ ਇੰਚ ਦਾ ਨਿਸ਼ਾਨ ਆਪਾਂ ਲਾ ਲਿਆ ਤੇ ਇਸ ਤੋਂ ਬਾਅਦ ਆਪਾਂ ਸੱਤ ਇੰਚ ਲੰਬਾ ਮੋਢਾ ਰੱਖਣਾ ਹੈਗਾ। ਹਾਂਜੀ, ਇਸ ਤਰ੍ਹਾਂ ਆਪਾਂ ਨਿਸ਼ਾਨਾਂ ਨੂੰ ਮਿਲਾ ਲੈਣਾ ਹੈਗਾ। ਹਾਂਜੀ, ਹੁਣ ਆਪਣੇ ਕਸਟਮਰ ਦੀ ਤੇਈ ਇੰਚ ਛਾਤੀ ਤਿਆਰ ਹੈਗੀ। ਸਾਢੇ ਗਿਆਰਾਂ ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ ਹੈਗਾ ਇੱਕ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਥੇ ਵੀ ਸੱਤ ਇੰਚ ਤੇ ਨਿਸ਼ਾਨ ਇੱਕ ਲਾਇਆ ਸੀਗਾ, ਇੱਕ ਇੱਧਰ ਵੀ ਸੱਤ ਇੰਚ ਤੇ ਨਿਸ਼ਾਨ ਲਾਇਆ ਸੀ, ਇੱਕ ਸਾਢੇ ਛੇ ਇੰਚ ਤੇ ਇੱਕ ਨਿਸ਼ਾਨ ਆਪਾਂ ਲਾਉਣਾ ਹੈ ਇਹਦੇ ਵਿੱਚ। ਇਸ ਤਰ੍ਹਾਂ ਇਹ ਨਿਸ਼ਾਨ ਨੂੰ ਮਿਲਾ ਲੈਣਾ ਹੈ। ਹਾਂਜੀ, ਹੁਣ ਆਪਾਂ ਕਾਟ ਪਾਉਣੀ ਹੈ ਜਿਹੜੀ, ਇੱਕ ਸਵਾ ਇੰਚ ਤੇ ਨਿਸ਼ਾਨ ਲਾ ਲੈਣਾ ਇੱਕ ਤੇ ਇੱਕ ਸਵਾ ਦੋ ਇੰਚ ਤੇ ਨਿਸ਼ਾਨ ਲਾ ਲੈਣਾ ਹੈ। ਇਸ ਤਰ੍ਹਾਂ ਆਪਾਂ ਕਾਟ ਪਾ ਦੇਣੀ ਇਹਦੇ ਵਿੱਚ। ਫਰੰਟ ਵਾਲੇ ਪੱਲੇ ਦੀ ਕਾਟ ਆਪਣੀ, ਇਸ ਤਰ੍ਹਾਂ ਇਹ ਬੈਕ ਵਾਲੇ ਪੱਲੇ ਦੀ ਕਾਟ ਆ। ਹਾਂਜੀ, ਹੁਣ ਇਸ ਤਰ੍ਹਾਂ ਆਪਾਂ ਮੋਢੇ ਦੀ ਕਾਟ ਪਾ ਲਈ ਹੈਗੀ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਹਾਂਜੀ, ਇਸ ਤਰ੍ਹਾਂ ਆਪਾਂ ਚਾਰੇ ਪੱਲੇ ਕੱਟ ਲਏ ਹੈਗੇ। ਹੁਣ ਹੁਣ ਆਪਾਂ ਉੱਪਰਲੇ ਦੋ ਪੱਲੇ ਚੱਕ ਕੇ ਹੁਣ ਫਰੰਟ ਵਾਲੇ ਪੱਲੇ ਦੀ ਕਾਟ ਪਾਵਾਂਗੇ।
ਹਾਂਜੀ, ਹੁਣ ਇਸ ਤਰ੍ਹਾਂ ਆਪਾਂ ਮੋਢੇ ਦੀ ਕਾਟ ਪਾ ਲਈ ਹੈਗੀ ਤੇ ਆਪਾਂ ਫਰੰਟ ਵਾਲੇ ਪੱਲੇ ਦੇ ਵਿੱਚ ਅੱਧੇ ਇੰਚ ਦੀ ਕਾਟ ਜ਼ਰੂਰ ਪਾਉਣੀ ਆ, ਤਾਂ ਜੋ ਇਸ ਦੇ ਨਾਲ ਆਪਣਾ ਜਿਹੜਾ ਗਲਾ ਆਏਗਾ ਖਿੱਚ ਨਹੀਂ ਪੈਂਦੀ, ਪਿੱਛੇ ਨੂੰ ਨਹੀਂ ਜਾਂਦਾ ਹੈਗਾ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਹਾਂਜੀ, ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਬਾਰਾਂ ਇੰਚ ਤੇ ਕਸਟਮਰ ਦੀ ਪਲੇਟ ਤਿਆਰ ਹੈਗੀ, ਸਾਢੇ ਬਾਰਾਂ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਇੱਧਰੋਂ ਆਪਾਂ ਪੌਣੇ ਚਾਰ ਇੰਚ ਤੇ ਨਿਸ਼ਾਨ ਲਾਵਾਂਗੇ। ਹਾਂਜੀ, ਪੌਣੇ ਚਾਰ ਇੰਚ ਤੋਂ ਇੱਥੋਂ ਨਿਸ਼ਾਨ ਲਾਉਣਾ ਹੈ ਇੱਕ ਆਪਾਂ। ਸੱਤ ਇੰਚ ਦੀ ਡੂੰਘੀ ਪਲੇਟ ਰੱਖਣੀ ਆ ਆਪਾਂ। ਹਾਂਜੀ, ਹੁਣ ਇਸ ਤਰ੍ਹਾਂ ਪਲੇਟ ਤੋਂ ਦੋ ਇੰਚ ਦਾ ਨਿਸ਼ਾਨ ਲਾਉਣਾ ਇੱਕ ਆਪਾਂ, ਇਹਦਾ ਅੱਧ ਕਰਕੇ ਜਿਹੜਾ ਉੱਪਰ ਨੂੰ ਪਲੇਟ ਟੇਢੀ ਪਾਉਣੀ ਹੈ ਇੱਕ ਆਪਾਂ, ਉਹਦਾ ਵੀ ਦੋ ਇੰਚ ਦਾ ਹੀ ਨਿਸ਼ਾਨ ਲਾਉਣਾ। ਆਪਾਂ ਦੋ ਇੰਚ ਤੇ ਵੀ ਲਾ ਸਕਦੇ ਹਾਂ, ਪੌਣੇ ਦੋ ਇੰਚ ਤੇ ਵੀ ਲਾ ਸਕਦੇ ਹਾਂ। ਇਸ ਤਰ੍ਹਾਂ ਆਹ ਨਿਸ਼ਾਨ ਨੂੰ ਇਸ ਤਰ੍ਹਾਂ ਮਿਲਾ ਦੇਣਾ ਹੈ। ਹਾਂਜੀ, ਆਪਾਂ ਇਸ ਤਰ੍ਹਾਂ ਸਾਢੇ ਸੱਤ ਇੰਚ ਤੇ ਇੱਕ, ਹਾਂਜੀ, ਇਸ ਤਰ੍ਹਾਂ ਆਪਾਂ ਟੇਢਾ ਨਿਸ਼ਾਨ ਲਾ ਲੈਣਾ ਹੈਗਾ ਤੇ ਆਪਣੇ ਸਾਈਡ ਸੀਨ ਦਾ ਨਿਸ਼ਾਨ ਪੰਦਰਾਂ ਇੰਚ ਤੇ ਲਾਉਣਾ ਹੈਗਾ। ਤੇਈ ਇੰਚ ਤੇ ਛਾਤੀ ਸੀ ਆਪਣਾ, ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਾਇਆ ਸੀਗਾ। ਵੀਹ ਇੰਚ ਆਪਣੇ ਕਸਟਮਰ ਦੀ ਕਮਰ ਹੈਗੀ, ਇੱਕੀ ਇੰਚ ਤੇ ਨਿਸ਼ਾਨ, ਉਹ ਸੌਰੀ, ਸਾਢੇ ਦਸ ਇੰਚ ਤੇ ਨਿਸ਼ਾਨ ਲਾਉਣਾ ਹੈਗਾ। ਇੱਕੀ ਇੰਚ ਤੇ ਇੱਕ ਇੰਚ ਵੱਧ ਰੱਖਣਾ, ਵੀਹ ਇੰਚ ਤਿਆਰ ਹੈਗੀ ਕਮਰ। ਤੇਈ ਇੰਚ ਤੇ ਇੱਧਰੋਂ ਨਿਸ਼ਾਨ ਲਾਉਣਾ ਇੱਕ ਆਪਾਂ ਹਿੱਪ ਵਾਲਾ, ਸਾਢੇ ਗਿਆਰਾਂ ਇੰਚ ਆ ਜਾਣਾ ਹੈ ਉਹਦਾ। ਹਾਂਜੀ, ਹੁਣ ਇਸ ਤਰ੍ਹਾਂ ਆਪਾਂ ਇਹਦੀ ਕਾਟ ਪਾ ਦੇਣੀ ਆ। ਸਾਰੇ ਸੇਮ ਹੀ ਪਲੇਟਾਂ ਦੇ ਨਿਸ਼ਾਨ ਇਸ ਤਰ੍ਹਾਂ ਲਾ ਦੇਣੇ ਆਪਾਂ। ਹਾਂਜੀ, ਇਸ ਤਰ੍ਹਾਂ ਆਪਣੀ ਕਮੀਜ਼ ਦੀ ਕਟਿੰਗ ਹੋ ਗਈ ਆ। ਤੁਹਾਨੂੰ ਕਿਸ ਤਰ੍ਹਾਂ ਲੱਗੀ ਆਪਣੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you.